ਖੂਨ ਜਿਹਾ ਹੀ BP ਜਿਹਾ ਵਧਣ ਲੱਗ ਜੇ ਸੁਣ ਕੇ, ਸੰਗੀਤ ਥੋੜ੍ਹਾ ਹਨਾ, ਸੰਗੀਤ ਰੂਹ ਦੀ ਖੁਰਾਕ ਹੈ ਨਾ।
ਹਾਂ, ਬਿਲਕੁਲ, ਹਾਂ।
ਤੇ ਮੈਂ ਕਿਹਾ ਦੂਜੀ ਗੱਲ ਯਾਰ, ਚੱਲ ਇਹਨੇ ਭੜਾਸ ਕੱਢ ਲਈ ਕਿਸੇ ਸਿੰਗਰ ਦੇ ਖਿਲਾਫ ਹਨਾ, ਤੇ ਇਹਨੇ ਕਿਸੇ ਦੀਆਂ ਧੀਆਂ ਭੈਣਾਂ ਦਾ ਨਹੀਂ ਸੋਚਿਆ ਹੋਣਾ, ਇਹਨਾਂ ਨੂੰ ਇਹਨਾਂ ਦੀ ਆਪਦੀਆਂ ਵੀ ਨਹੀਂ ਸੁਣਦੀਆਂ ਹੋਣਗੀਆਂ,
ਹੂੰ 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 ਹੂੰ
ਆਪਣੇ ਤਾਂ ਸੁਣਦੇ ਹੀ ਹੋਣੇ ਨਾ।
ਮਤਲਬ ਸ਼ਬਦ ਐਸੇ ਹੋਣੇ ਚਾਹੀਦੇ ਨੇ ਜਿਹੜੇ ਵੀ ਹਾਂ ਲੀਕ ਨਾ ਟੱਪਣ।
ਸ਼ਬਦਾਂ ਦੀ ਚੋਣ ਤਾਂ ਠੀਕ ਹੈ ਨਾ, ਗੀਤਾਂ ਦੇ ਵਿੱਚ ਬੜਾ ਠੀਕ ਹੈ, ਨਸ਼ਿਆਂ ਦਾ ਵੀ ਜ਼ਿਕਰ ਬਹੁਤ ਹੁੰਦਾ ਹੈ ਨਾ, ਤੇ ਹੋਰ ਵੀ ਚੀਜ਼ਾਂ ਹੋ ਜਾਂਦੀਆਂ ਨੇ, ਦਨਾਲੀ ਦਨੂਲੀ ਦਾ ਵੀ ਹੋ ਜਾਂਦਾ, ਦੂਜਾ ਵੀ ਹੋ ਜਾਂਦਾ, ਵੀ ਜਿਵੇਂ ਜੱਟ ਸ਼ਬਦ ਬਹੁਤ ਹੈ ਨਾ ਉਹ ਹੁੰਦਾ।
ਹੂੰ ਹੂੰ ਹਾਂ, ਬਿਲਕੁਲ, ਹਾਂ। ਇੱਕ ਤਾਂ ਪਿੱਛੇ ਤਾਂ ਮੂਵਮੈਂਟ ਦੇਖ ਲਓ ਕਿੰਨੀ ਚੱਲੀ ਸੀ ਕਿ ਨਸ਼ੇ ਵਾਲਾ ਵੀ ਨਹੀਂ ਗਾਉਣ ਦੇਣਾ ਤੇ ਆਹ ਹਥਿਆਰਾਂ ਵਾਲੇ ਗੀਤ ਵੀ ਨਹੀਂ ਗਾਉਣ ਦੇਣੇ,
ਹੂੰ ਹਾਂ, ਤੇ ਉਹਨਾਂ ਤੋਂ ਵੀ ਖਤਰਨਾਕ ਆਹ ਚੀਜ਼ ਆ ਜਿਹੜੀ ਆਹ ਵੀ ਹੇਟ ਸਪੀਚ ਕੰਮ ਹੋ ਗਿਆ ਹੈ ਨਾ, ਸਿੱਧੀਆਂ ਤੁਸੀਂ ਗਾਲਾਂ ਦੇਈ ਜਾਂਦੇ ਹੋ ਜਾਂ ਕੁਛ ਕਰੀ ਜਾਂਦੇ ਹੋ।
ਹੇਟ ਸਪੀਚ ਆ ਗਿਆ। ਕਿ ਕਲਾਕਾਰ ਇਹ ਕਹਿੰਦੇ ਨੇ ਕਿ ਅਸੀਂ ਬਹੁਤ ਸਾਫ਼ ਸੁਥਰੇ ਗੀਤ ਗਾ ਕੇ ਦੇਖ ਲਏ, ਕਿ ਇੰਨੇ ਮਿਹਨਤ ਦੇ ਨਾਲ ਗੀਤ ਬਣਾ ਕੇ ਦੇਖ ਲਏ, ਰੂਹਦਾਰੀ ਦੇ ਨਾਲ ਗੀਤ ਬਣਾ ਕੇ ਦੇਖ ਲਏ, ਪਰ ਉਹਨਾਂ ਨੂੰ ਲੋਕ ਪਸੰਦ ਨਹੀਂ ਕਰਦੇ।
ਹੂੰ
ਜੇ ਅਸੀਂ ਕੋਈ ਇਸ ਤਰੀਕੇ ਦਾ ਗੀਤ ਗਾ ਦਿੰਦੇ ਹਾਂ, ਚੱਕ ਲਓ ਧਰ ਲਓ ਵਾਲਾ, ਕੱਟ ਲਓ ਵੱਢ ਲਓ ਵਾਲਾ, ਕਿ ਉਹ ਲੋਕ ਬ ਪਸੰਦ ਕਰਦੇ ਨੇ। ਜੇ ਲੋਕ ਸੁਣਨਾ ਚਾਹੁੰਦੇ ਨੇ ਤਾਂ ਹੀ ਕਲਾਕਾਰ ਉਹ ਗੀਤ ਗਾ ਰਹੇ ਨੇ ਨਾ। ਜੇ ਕਲਾਕਾਰ ਗੀਤ ਗਾ ਰਿਹਾ, ਕੋਈ ਨਸ਼ੇ ਵਾਲਾ ਗਾ ਰਿਹਾ ਜਾਂ ਕੋਈ ਹਥਿਆਰਾਂ ਵਾਲਾ ਗਾ ਰਿਹਾ, ਜੇ ਲੋਕ ਉਹਨੂੰ ਪਸੰਦ ਹੀ ਨਹੀਂ ਕਰਨਗੇ, ਕਿਉਂ ਕਿਉਂ ਗਾਊਗਾ ਉਹ?
ਹੂੰ ਆਰਟਿਸਟ ਕਹਿੰਦੇ ਵੀ ਸਾਫ਼ ਗਾਇਆ, ਸੁਣਿਆ ਨਹੀਂ, ਫਿਰ ਸਰਤਾਜ ਕਿਉਂ ਹਿੱਟ ਹੈ ਜੇ ਲੋਕ ਸਾਫ਼ ਨਹੀਂ ਸੁਣਦੇ?
ਹੂੰ ਹੂੰ।